ਟੁੱਟਾ ਭੱਜਾ ਲੋਹਾ ਵੇਚ, ਕਾਪੀਆਂ ਕਿਤਾਬਾਂ ਦੀ ਰੱਦੀ ਵੇਚ।
ਓ ਰੁਕ ਜਾ, ਰੁਕ ਜਾ ਭਰਾ, ਰੁਕ ਜਾ। ਓ ਰੁਕ ਜਾ।
ਹਾਂ ਬੀਬੀ, ਹੈ ਕੋਈ ਕਬਾੜ?
ਕੀ ਗੱਲ ਆ, ਅੱਜ ਕੱਲ ਬੜਾ ਸਟੈਂਡਰਡ ਹੋ ਗਿਆ, ਸਾਈਕਲਾਂ ਤੋਂ ਸਿੱਧਾ ਹੀ ਮੋਪੜ ਤੇ।
ਓਏ ਅਸੀਂ ਨਹੀਂ ਮੋਪੜ ਤੇ ਆ ਸਕਦੇ ਗਰੀਬ ਬੰਦੇ, ਕਿਸ਼ਤਾਂ 'ਚ ਲਈ ਆ। ਤੇਰੇ ਕੋਲ ਕੁਝ ਹੈਗਾ ਵਾ ਕਬਾੜ ਤੇ ਜਾ ਲਿਆ।
ਆਹੋ ਹੈਗਾ, ਮੇਰੇ ਕੋਲ ਤੇ ਹਜ਼ਾਰਾਂ ਦਾ ਵਾ।
ਹਜ਼ਾਰਾਂ ਦਾ?
ਹਾਂ।
ਚੱਲ ਫਿਰ ਮੈਂ ਚੱਲਦਾ ਤੇਰੇ ਨਾਲ ਫਿਰ, ਲੈ ਆਉਂ।
ਕਿੱਥੇ ਕਿੱਥੇ ਚੱਲਦਾ?
ਘਰੋਂ।
ਸਗਨ ਪਾਉਣ ਆਇਆ ਤੂੰ ਮੈਨੂੰ? ਆ ਉੱਥੇ ਬਹਿ ਜਾ,
ਉਹ ਨਹੀਂ, ਕਮਾਲ ਆ।
ਮਰੂਦ ਥੱਲੇ ਬਹਿ, ਮੈਂ ਲੈ ਕੇ ਆਉਣੀ ਆ।
ਜਾ ਫਿਰ ਲਿਆ। ਅੱਛਾ ਇੱਕ ਮਿੰਟ ਰੁਕੀ, ਉਹ ਚਾਹ ਪਾਣੀ ਦਾ ਇੰਤਜ਼ਾਮ ਹੈਗਾ? ਉਹ ਵੀ ਲੈ ਆਈ ਮਾੜਾ ਜਿਹਾ।
ਨਹੀਂ, ਤੂੰ ਪ੍ਰਾਹੁਣਾ ਆਇਆ, ਤੈਨੂੰ ਮੈਂ ਚਾਹ ਪਾਣੀ ਪਿਆਲਾਂ?
ਉਹ ਜਾ ਬਾਬਾ ਲਿਆ।
ਇੱਥੇ ਬਹਿ ਜਾ, ਲੈ ਕੇ ਆਉਣੀ ਮੈਂ ਕਬਾੜ।
ਬੀਬੀ ਬੜੀ ਕੱਬੀ ਜੀ ਲੱਗਦੀ ਓ। ਅੱਜ ਤੇ ਵੈਸੇ ਦਿਹਾੜੀ ਬਣ ਗਈ ਲੱਗਦੀ। ਗਰਮੀ ਜ਼ਰੂਰ ਮਰਨਾ ਮੈਂ। ਕਹਿਣ ਡਈ ਹਜ਼ਾਰਾਂ ਦਾ ਸਮਾਨ ਆ, ਅੱਜ ਇੱਥੇ ਦਿਹਾੜੀ ਬਣ ਜੂ। ਅੱਜ ਮੈਂ ਵੀ ਦੋ ਪੈਗ ਵਿਸਕੀ ਦੇ ਲਾ ਹੀ ਲੈਣਾ। ਬਹਿ ਜਾ ਕਿ ਤੱਕੜੀ ਫੜ ਲਾਂ ਪਹਿਲਾਂ, ਆ ਹੀ ਲੈਣ ਦੇ ਇਹਨੂੰ, ਰੁਕ ਜਾ।
ਉਹ ਗਾਂਹ ਹੋ ਕੇ ਫੜ ਲਾ, ਬੜੀ ਭਾਰੀ ਬੋਰੀ ਆ ਬੋਰੀ ਤੂੰ।
ਉਹ ਮੈਂ ਕੀ ਫੜਨਾ, ਦਿਖਾ ਕੀ ਆ।
ਓਏ ਹੋਏ,
ਅੱਜ ਮੈਂ ਵੀ ਤਾਂ ਵੇਖਾਂ, ਹਜ਼ਾਰਾਂ ਦਾ ਮਾਲ ਆ।
ਉਹ ਪਿੱਛੇ ਹੋ, ਉੱਤੇ ਕਿੱਥੇ ਚੜਿਆ? ਪਰਾਂ ਹੋ ਜਾ।
ਓਹੋ ਲੈ ਕੱਢ ਤੇ ਸਹੀ।
ਆ ਏ ਆ ਲੈ ਫੜ ਪੱਖੀ, ਹੱਥ ਨਾ ਲਾਵੀਂ ਇਹਨੂੰ, ਮੇਰੇ ਦਾਜ ਦੀ ਆ, ਖੁਦ ਕੱਢੀ ਆ ਮੈਂ।
ਯਾਰ ਬੜੀ ਕੱਬੀ ਜੀ ਲੱਗਦੀ ਆ। ਇਹ ਕਬਾੜ ਚ ਦੇਣੀ ਆ?
ਤੇ ਹੋਰ ਕਿੱਥੇ ਦੇਣੀ ਆ? ਤੈਨੂੰ ਨਹੀਂ ਪਤਾ, ਬੱਤੀ ਤੇ ਆਉਂਦੀ ਨਹੀਂ ਤੇ ਅੱਜ ਕੱਲ ਇਹਦੀ ਲੋੜ ਪੈਂਦੀ ਆ। ਉਹ ਕੀ ਯਾਦ ਕਰੇਗਾ ਤੂੰ, ਘਰ ਜਾ ਕੇ ਪੱਖੀ ਝੱਲੇਗਾ, ਨਿਆਣੇ ਝੱਲਣਗੇ ਤੇ ਮੈਨੂੰ ਯਾਦ ਕਰਿਆ ਕਰੋਗੇ ਤੁਸੀਂ।
ਓਏ ਆ ਨਹੀਂ ਉਹ ਚੱਲਣੀ ਚੁਲਣੀ, ਆ ਕੀ ਕਰਨੀ, ਮੈਂ ਸਿਰ ਚ ਮਾਰਨੀ ਆ? ਹੋਰ ਕੱਢ ਕੀ ਆ? ਹੈ ਕੱਢ ਕੱਢ,
ਹੱਦ ਹੋ ਗਈ ਆ। ਦੱਸ, ਕੱਢ ਕੱਢ, ਚੱਲ ਨਹੀਂ ਤੇ ਨਾ ਸਹੀ ਫਿਰ, ਹੁਣ ਹੋਰ ਕੁਛ ਕੱਢ ਲੈਨੇ ਆ ਫਿਰ। ਕਬਾੜ ਤੇ ਮੇਰੇ ਕੋਲ ਬੜਾ ਵਾ।
ਲੱਖਾਂ ਦਾ ਕਬਾੜ ਆ ਕਹਿੰਦੇ ਜਾਏ
ਲੈ ਇਹ ਆ ਵੇਖ, ਇਹ ਟਿਚਕੂ ਐਦਾਂ ਲਾਈਟ ਜਗਦੀ, ਟਿਚਕੂ ਐਦਾਂ ਬੰਦ ਹੋ ਜਾਂਦੀ, ਟਿਚਕੂ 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 ਟਿਚਕੂ।
ਆ। ਦਿਖਾ ਇੱਧਰ ਕੀ ਏ?
ਇਹ ਲਾਈਟ ਆ, ਇਹਨੂੰ ਲਾਈਟ ਕਹਿੰਦੇ ਆ। ਮੈਂ ਤੈਨੂੰ ਕਿਹਾ ਨਾ ਬੱਤੀ ਤੇ ਆਉਂਦੀ ਨਹੀਂ ਆ ਇਹ।
ਟੁਚਕੂ ਟੁਚਕੂ, ਇਹ ਜਗਦੀ ਆ?
ਆਹੋ ਜਗਦੀ ਆ। ਇਹ ਨਾ ਇੱਥੋਂ ਇਹਨੂੰ ਧੁੱਪੇ ਰੱਖਿਆ ਕਰੀ, ਇੱਥੋਂ ਇਹ ਚਾਰਜ ਹੋ ਜਾਂਦੀ ਆ, ਇਹ ਰਾਤ ਨੂੰ ਜਗਾਇਆ ਕਰੋਗੇ ਤੁਸੀਂ।
ਉਹ ਮੈਂ ਕੀ ਕਰਨੀ ਜਗਾ ਕੇ, ਮੈਂ ਤੇ ਪਲਾਸਟਿਕ ਦੇ ਭਾਅ ਲੈਣੀ ਕਬਾੜ 'ਚ। ਗੋਲੀ ਮਾਰੇ ਨੂੰ, ਹੋਰ ਕੋਈ ਕੱਢ।
ਦਫਾ ਹੋ ਜਾ ਕੇ। ਇਹ ਪਤਾ 2000 ਰੁਪਏ ਦੀ ਆਈ ਆ।
ਅੱਛਾ।
ਆ ਜਿਹਨੂੰ ਤੂੰ ਸੁੱਟਤਾ ਨਾ ਮੇਰੇ ਦਾਜ ਦੀ ਪੱਖੀ, ਆ 500 ਰੁਪਏ ਦੀ ਆ।
ਹਾਂ,
ਉਹ ਚੱਲ ਤੂੰ ਛੱਡ, ਜ਼ਿਆਦਾ ਨਹੀਂ ਤੇ ਮੈਨੂੰ 300 ਰੁਪਈਆ ਦੇ ਜੀ ਇਹਦਾ।
300?
ਆਹੋ।
ਉਹ ਤੂੰ ਬਾਬਾ ਇਹਨੂੰ ਆਪਣੇ ਕੋਲ ਰੱਖ, ਇਹ ਨਹੀਂ ਮੈਂ ਲੈਣੀ, ਆ ਵੀ ਨਹੀਂ ਲੈਣੀ। ਹੋਰ ਕੱਢ ਕੀ ਆ?
ਆ ਚੱਲ 2000 ਰੁਪਏ ਦੀ ਆ, ਮੇਰੇ ਘਰ ਵਾਲੇ ਨੇ ਬਾਹਰੋਂ ਲਿਆਂਦੀ ਸੀ।
ਅੱਛਾ,
ਆਹੋ, ਤੇ ਏਦਾਂ ਕਰੀ ਤੂੰ ਇਹਦਾ 1500 ਰੁਪਈਆ ਦੇ ਦੀ ਮੈਨੂੰ।
1500?
ਆਹੋ।
ਉਹ ਜਾ ਬਾਬਾ, ਹੋਰ ਕੱਢ, ਇਹ ਨਹੀਂ ਮੈਨੂੰ ਚਾਹੀਦਾ। ਚੰਗੀ ਮੱਥੇ ਲੱਗੀ, ਕਹਿੰਦੀ ਲੱਖਾਂ ਦਾ ਮਾਲ, ਹਜ਼ਾਰਾਂ ਦਾ। ਉਹ ਤੂੰ ਉਹ ਕੱਢ, ਦਫਾ ਕਰ ਇਹਨੂੰ।
ਹਜ਼ਾਰਾਂ ਦਾ ਸਮਾਨ ਮੈਂ ਵਿਖਾਲਣ ਡਈ ਆ। ਉਹ ਕੱਢ, ਉਹ ਕੱਢ, ਹੋਰ ਕੀ ਕੱਢ ਤੇਰੇ ਲਈ ਹੁਣ ਮੈਂ?
ਬੋਰਾ ਤੇ ਆਉਂ, ਬੋਰਾ ਐਉਂ ਭਰ ਕੇ ਲਿਆਈ ਆ।
ਆ ਗੱਲਾਂ ਮਾਰਦਾ ਵਾ।
ਜਿੱਦਾਂ ਮੈਂ ਅੱਜ ਦਿਹਾੜੀ ਬਣ ਗਈ, ਮੈਨੂੰ ਨਹੀਂ ਲੱਗਦਾ ਅੱਜ ਗਰਮੀ 'ਚ ਇਦਾਂ ਹੀ ਜਾਣਾ ਪੈਣਾ ਮੈਨੂੰ ਤਾਂ ਲੱਗਦਾ।
ਇਹ ਆ ਵੇਖ ਤੂੰ ਬੋਤਲ, ਇਹਦਾ ਡਿਜ਼ਾਈਨ
ਹੈਗਾ ਵਿੱਚ ਕੁਛ ਇਹਦੇ?
ਡਿਜ਼ਾਈਨ ਵੇਖ ਤੂੰ ਕਿੰਨਾ ਸੋਹਣਾ ਆ। ਪਤਾ ਇਹ ਬੋਤਲ ਕਿੰਨੇ ਦੀ ਆ?
ਕਿੰਨੇ ਦੀ ਆ?
1200 ਰੁਪਏ ਦੀ।
ਅੱਛਾ, ਤੇ ਮੈਂ ਕੀ ਕਰਾਂ?
ਇਹ ਮੇਰਾ ਘਰ ਵਾਲਾ ਇਹ ਸ਼ਰਾਬ ਪੀਂਦਾ ਸਟੈਂਡਰਡ ਵਾਲੀ।
ਅੱਛਾ
ਤੇ ਤੂੰ ਚੱਲ 800 ਰੁਪਈਆ ਮੈਨੂੰ ਦੇ ਦੀ। ਇਹਦੇ ਵਿੱਚ ਪਾਣੀ ਹੀ ਪਾਣੀ ਉਹਨੇ ਪੀ ਲਿਆ ਵਾ।
ਅੱਛਾ,
ਆਹੋ, ਤੇ ਤੂੰ 800 ਰੁਪਈਆ ਮੈਨੂੰ ਇਹਦਾ ਦੇ ਦੀ।
ਇਹ ਓਏ ਇੱਕ ਮਿੰਟ ਦਿਖਾ
ਇਹ ਤੈਨੂੰ ਇਹ ਵੀ ਨਹੀਂ ਪਤਾ ਤੈਨੂੰ ਖੋਲਦੀ ਕਿੱਦਾਂ ਵਾ। ਮੈਂ ਤੈਨੂੰ ਖੋਲ ਕੇ ਵਿਖਾਉਣੀ ਆ। ਉਹ ਤੁਹਾਨੂੰ ਕੀ ਪਤਾ ਗਰੀਬਾਂ ਨੂੰ।
ਹੈ।
ਆ ਵੇ, ਐਦਾਂ ਕਰਕੇ ਖੋਲਦੀ ਆ।
ਉਹ ਤੂੰ ਖੋਲਣ ਨੂੰ ਗੋਲੀ ਮਾਰ। ਇਹਦਾ ਕਿੰਨਾ ਦੇਵਾਂ?
800 ਰੁਪਈਆ ਦੇ ਦੀ ਤੂੰ।
800?
ਆਹੋ।
ਓਏ 80 ਪੈਸੇ ਦੀ ਵੀ ਨਹੀਂ ਜਾਣੀ, ਕੱਚ ਦੇ ਭਾਅ ਜਾਣੀ ਐ।
ਉਹ ਦਫਾ ਹੋ ਜਾ ਕੇ, ਸਿਰ ਚ ਮਾਰ ਕੇ ਸਿਰ ਪਾੜ ਦੇਣਾ ਮੈਂ ਤੇਰਾ। ਹਰੇਕ ਚੀਜ਼ ਦਿੰਦੀ ਆ।
ਕੋਈ ਲੋਹੇ ਦੀ ਆਈਟਮ ਹੈਗੀ ਤੇ ਉਹ ਕੱਢ। ਕੀ ਕਬਾੜ ਜਾ ਕੱਢਣ ਦੀ, ਇਹ ਨਹੀਂ ਉਹ ਵੇਖਣਾ। ਕੋਈ ਲੋਹੇ ਦੀ ਆਈਟਮ ਹੈਗੀ?
ਅੱਛਾ, ਲੋਹਾ ਚਾਹੀਦਾ ਤੈਨੂੰ?
ਆਹ, ਲੋਹਾ ਚਾਹੀਦਾ।
ਆ ਤੇ ਹੈ ਜੋ ਬੋਲਣਾ, ਤੈਨੂੰ ਲੋਹਾ ਚਾਹੀਦਾ। ਲੈ ਤੂੰ ਕੀ ਯਾਦ ਕਰੇਗਾ।
ਹਾਏ, ਕੱਢ ਕੱਢ, ਮੈਨੂੰ ਮਾਰ, ਮੈਨੂੰ ਤਾਂ ਵੈਸੇ ਚੱਕ।
ਆ ਲੈ ਫੜ ਸਟੋਵ, ਇਹਦੀ ਨਾ ਬੜੀ ਲੋੜ ਆ, ਇਹ ਮਿਲਦੇ ਨਹੀਂ ਅੱਜ ਕੱਲ।
ਅੱਛਾ, ਇਹ ਤੂੰ ਅਮਰੀਕਾ ਤੋਂ ਮੰਗਾਇਆ?
ਆਹੋ। ਗੈਸ 1200-1200 ਰੁਪਏ ਦਾ ਸਿਲੰਡਰ ਆ।
ਆਹੋ।
ਤੇ ਉਹਦੇ ਨਾਲੋਂ ਚੰਗਾ ਆ ਸਟੋਵ ਨਹੀਂ? ਬਾਲੋ, ਰੋਟੀਆਂ ਬਣਾਓ, ਸਬਜ਼ੀ ਬਣਾਓ, ਨਜ਼ਾਰੇ ਪੂਰੇ।
ਅੱਛਾ, ਵਾਹ, ਤੇ ਤੂੰ ਕਿਉਂ ਨਹੀਂ ਬਾਲਦੀ ਇਹਨੂੰ?
ਆਹੋ। ਉਹ ਮੇਰੇ ਘਰ ਤੇ ਦੂਜਾ ਪਿਆ ਵਾ ਨਾ, ਮੈਂ ਤੇ ਤਾਂ ਕਰਕੇ ਦੇਣ ਡਈ ਆ।
ਦੂਜਾ ਪਿਆ। ਉਹ ਮਿੱਟੀ ਦਾ ਤੇਲ ਕਿਤੇ ਮਿਲਦਾ ਨਹੀਂ ਆ, ਲੋਹੇ ਦੇ ਭਾਅ ਜਾਣਾ, ਮੈਂ ਤੋੜ ਲੈਣਾ ਜਿੰਨੇ ਦਾ ਆਉਣਾ। ਗੋਲੀ ਮਾਰ, ਕੋਈ ਪਲਾਸਟਿਕ ਦੀ ਆਈਟਮ ਹੈਗੀ ਤਾਂ ਉਹ ਦੇ।
3000 ਰੁਪਏ ਦਾ ਆਇਆ ਸੀ।
ਉਹ ਜਾ ਬਾਬਾ, ਮੈਂ ਨਹੀਂ ਤੈਨੂੰ ਦਾ ਲੈਣਾ।
ਤੂੰ ਮੈਨੂੰ 2500 ਦੇ ਜੀ।
ਉਹ ਤੂੰ 25 ਸਾਡੇ ਜੋ ਆਊਗਾ ਲੋਹੇ ਦੇ ਭਾਅ ਦੇ ਦੂੰਗਾ।
ਮੇਰੀ ਗੱਲ ਸੁਣ ਲਾ, ਕਾਪੀ ਪੈਨ ਦੇ ਕਾਗਜ਼ ਫੜ ਲਾ, ਮੇਰੇ ਪੈਸੇ ਲਿਖੀ ਜਾ ਬੰਦਿਆਂ ਵਾਂਗੂ।
ਇਹ ਇਹਨਾਂ ਦੇ ਪੈਸੇ
ਹਾਂ, ਤੇ ਹੋਰ ਕਾਹਦੇ ਪੈਸੇ?
ਅੱਜ ਕੱਢਣ ਦੀ ਆ।
ਆਹੋ।
ਚੱਲ ਮੈਂ ਲਿਖ ਲਈ ਨਾ।
ਆਹ ਹਾਂ, ਇੱਧਰ ਇੱਕ ਪਾਸੇ ਹੀ ਰੱਖ।
ਬੜੀ ਕਰੋੜਾਂ ਦੀ ਰਕਮ ਹੋ ਗਈ ਨਾ।
ਉਹ ਤੁਹਾਡਾ ਕੋਈ ਪਤਾ ਨਹੀਂ, ਮੂੰਹ ਚੁੱਕ ਕੇ ਤੁਸੀਂ ਚੋਰੀ ਕਰਦੇ ਜੋ ਅੰਦਰ ਵੜ ਜਾਂਦੇ, ਕੋਈ ਪਤਾ ਨਹੀਂ ਲੱਗਦਾ ਤੁਸੀਂ ਚੁੱਕ ਕੇ ਤੁਲਦੇ ਬਣੋ।
ਰੱਖ ਰੱਖ। ਲੈ ਹੈ, ਉਹ ਰੱਖ ਤੂੰ, ਹੋਰ ਕੱਢ।
ਇੱਧਰ ਰੱਖ ਮੇਰੇ ਲਾਗੇ ਚੀਜ਼ਾਂ ਸਾਰੀਆਂ।
ਕੋਈ ਪਲਾਸਟਿਕ ਦੀ ਆਈਟਮ ਹੈਗੀ ਆ?
ਅੱਛਾ, ਹੁਣ ਪਲਾਸਟਿਕ ਚਾਹੀਦੀ ਹੈ ਤੈਨੂੰ?
ਆਹੋ ਆਹੋ, ਕੱਢ ਕੋ।
ਲੈ ਉਹ ਕੀ ਯਾਦ ਕਰੇਗਾ, ਕਿਸੇ ਨਾਲ ਵਾਹ ਪਿਆ ਸੀ।
ਮੈਨੂੰ ਨਹੀਂ ਲੱਗਦਾ ਇਹਨੂੰ ਕੁਝ ਕੱਢਣੀ ਢੰਗ।
ਆਹ ਵੇਖ ਤੂੰ ਪਲਾਸਟਿਕ ਦੀ ਆਈਟਮ, ਇਹ ਪਤਾ ਕੀ ਆ?
ਕੀ ਹੈ?
ਇਹ ਬੀਪੀ ਚੈੱਕ ਕਰਨ ਵਾਲਾ। ਉਹ ਘਰ 'ਚ ਕਿਸੇ ਦਾ ਬੀਪੀ ਵੱਧ ਜੇ ਲੜਾਈ ਝਗੜੇ ਕਰਕੇ, ਉਹ ਤੇਰੀ ਘਰ ਦੀ ਦਾ ਵਾਧਾ ਹੋਣਾ ਵਾ।
ਉਹ ਬੀਬੀ ਮੇਰੀ ਗੱਲ ਸੁਣ, ਠੰਡੀ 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 ਥੱਲੇ ਰੱਖ ਗੱਲ। ਉਹ ਮੈਂ ਕੋਈ ਡਾਕਟਰ ਆ, ਮੈਨੂੰ ਕੀ ਕਰਨਾ, ਮੈਂ ਕਬਾੜੀਆ।
ਉਹ ਭਰਾ, ਡਾਕਟਰਾਂ ਨੂੰ ਨਹੀਂ ਇਹਦੀ ਲੋੜ ਪੈਂਦੀ, ਉਹ ਸਾਰਿਆਂ ਘਰਾਂ 'ਚ ਪੈਂਦੀ। ਅੱਜ ਕੱਲ੍ਹ ਤੇ ਖਪੇ ਆ, ਬੀਪੀ ਹਾਈ ਹੋ ਜਾਂਦਾ। ਤੇ ਇਹ 2000 ਰੁਪਏ ਦਾ ਆਇਆ ਸੀ ਇਹ ਵੀ।
ਹਾਂ,
ਤੇ ਤੂੰ ਮੈਨੂੰ ਚੱਲ 1500 ਦੇ ਦੀ।
ਐਦਾਂ 1500?
ਐਦਾ ਨਹੀਂ ਤਾਂ ਹੋਰ ਕਿਹਦਾ ਬੀਪੀ ਚੈੱਕ ਕਰਦਾ ਵਾ ਇਹ।
ਉਹ ਮੇਰੇ ਗੁਰੂ, ਤੂੰ ਤਾਂ ਮੇਰਾ ਬੀਪੀ ਵੈਸੇ ਹਾਈ ਕਰਾਤਾ। ਇਹਨੂੰ ਮੈਂ ਚੈੱਕ ਕਰਨ ਦੀ ਮੈਨੂੰ ਲੋੜ ਹੀ ਨਹੀਂ। ਹੋਰ ਕੋਈ ਹੈ ਢੰਗ ਦੀ ਚੀਜ਼ ਤੇ ਉਹ ਕੱਢ। ਕੀ ਲਿਆਂਦਾ ਯਾਰ, ਕਦੀ ਆਹ ਕਦੀ ਆਹ ਕਦੀ ਆਹ। ਕੀ ਬੀਬੀ ਕੰਨ ਕੇ ਡਈ ਆਹ ਕਹਿੰਦੇ ਯਾਰਾਂ ਦੀ ਆਈਟਮਾਂ ਤੇਰੇ ਕੋਲ ਆਹ ਯਾਰਾਂ ਦੀ।
ਪੈਸਾ। ਹਾਂ ਹਾਂ, ਤੇ ਕਿੰਨੇ ਹਜ਼ਾਰ ਰੁਪਈਏ ਦੇ ਉੱਤੇ ਆ ਗਏ ਨਾ ਹੁਣ ਮੇਰੇ।
ਉਹ ਵਾਹ ਰੱਬਾ, ਚੰਗਾ ਗਾਹਕ ਅੱਜ ਟੱਕਰੇ ਈ।
ਨੋਟ ਕਰੀ ਜਾ ਤੂੰ ਜਿੰਨੇ ਪੈਸੇ ਆ। ਗਰਮੀ ਆ ਆਖਰਾਂ ਦੀ, ਉੱਤੇ ਪਤਾ ਨਹੀਂ ਕਿਹੜਾ ਪੱਲੇ ਪੈ ਗਿਆ।
ਚੰਗਾ ਗਾਹਕ ਟੱਕਰੇ ਅੱਜ। ਹੋਰ ਕੋ ਕੱਢ ਹੈ ਤੇ।
ਚੱਲ ਤੂੰ ਕੀ ਯਾਦ ਕਰੇਗਾ। ਆ ਲੈ ਫੜ, ਮੈਂ ਜਾ ਕੇ ਸਪੈਸ਼ਲ ਅੰਮ੍ਰਿਤਸਰੋਂ ਜੁੱਤੀ ਲਿਆਂਦੀ ਵਿਆਹ ਤੇ। ਇਹ ਵਿਆਹ ਵਾਲੀ ਜੁੱਤੀ ਆ, ਉਹ ਤੇਰੀ ਘਰ ਦੀ ਪਾਊਗੀ, ਯਾਦ ਕਰੂਗੀ।
ਉਹ ਮੈਂ ਆਪਣੀ ਘਰ ਦੀ ਨੂੰ ਬੜੀ ਵਧੀਆ ਵਧੀਆ ਜੁੱਤੀਆਂ ਲੈ ਕੇ ਦਿੱਤੀਆਂ, ਮੈਂ ਬੜੀਆਂ ਜੁੱਤੀਆਂ ਦਿੱਤੀਆਂ ਉਹਨੂੰ।
ਜੁੱਤੀਆਂ ਹੀ ਦੇਣੀਆਂ ਜਿਹੋ ਜਿਹੇ ਤੇਰੇ ਲੱਛਣ ਆ।
ਲੈ
ਹੋਰ ਤੇ ਕੋਈ ਚੱਜ ਦੀ ਚੀਜ਼ ਵਿਚਾਰੀ ਨੂੰ ਦੇਣੀ ਨਹੀਂ, ਛਿੱਤਰ ਹੀ ਮਾਰੀ ਤੂੰ, ਕੋਈ ਚੱਜ ਦੇ ਕੰਮ ਨਾ ਕਰੀ।
ਉਹ ਆ ਜੁੱਤੀਆਂ ਜੱਤੀਆਂ ਨਹੀਂ ਉਹ ਪਲਾਸਟਿਕ ਜਾਂਦੀਆਂ, ਇਹਨੂੰ ਗੋਲੀ ਮਾਰ, ਹੋਰ ਕੁਛ ਹੈ ਤੇ ਦੇ। ਚੰਗਾ ਯਾਰ, ਚੰਗਾ ਗਾਹਕ ਟੱਕਰਿਆ। ਮੈਂ ਕਿਹਾ ਹਜ਼ਾਰਾਂ ਦੀ ਆਈਟਮ ਹੈ।
ਕਮਾਲ ਹੋ ਗਈ ਇਹਦੇ ਵਾਲੀ।
ਉਹ ਤੇਰਾ ਠੀਕ ਆ,
ਉਹ ਸਭ ਠੀਕ ਆ, ਕੀ ਯਾਦ ਕਰੇਗਾ।
ਮੈਨੂੰ ਨਹੀਂ ਲੱਗਦਾ।
ਆ ਲੈ ਫੜ।
ਲੈ ਹੁਣ ਆਹ ਕੱਢ ਲੈ, ਆਹ ਕੀ ਹੈ?
ਇਹ ਨਾ ਮੇਰੇ ਪੁੱਤ ਨੇ ਨਾ ਬਾਹਰੋਂ ਘੱਲੇ ਆ। ਤੈਨੂੰ ਪਤਾ $500 ਦੀ ਕਦੀ ਸ਼ਕਲ ਵੇਖੀ ਆ? ਤੇ ਮੈਨੂੰ ਲੱਗਦਾ ਤੂੰ ਤਾਂ ਕਦੀ 1000 ਰੁਪਈਆ ਨਹੀਂ ਵੇਖਿਆ ਤੇ $500 ਕਿੱਥੋਂ ਵੇਖ ਲੈਣਾ ਵਾ?
ਅੱਛਾ, ਇਹ ਹੁਣ ਤੈਨੂੰ ਡਾਲਰ ਦਵਾਂ?
ਆਹੋ, ਮੇਰੇ ਪੁੱਤ ਨੇ $500 ਦੀ ਜੁੱਤੀ ਲੈ ਕੇ ਘੱਲੀ ਐ ਆਪਣੇ ਪਿਓ ਲਈ। ਤੇ ਮੈਂ ਸੋਚਿਆ ਚੱਲ ਤੂੰ ਆ ਟੁੱਟੀ ਜੀ ਚੱਪਲ ਪਾਈ ਫਿਰਦਾ, ਕਿਤੇ ਪਾਵੇਂਗਾ ਤੇ ਯਾਦ ਕਰੇਂਗਾ ਮੈਨੂੰ ਕਿ ਕਿਸੇ ਨੇ ਜੁੱਤੀ ਦਿੱਤੀ ਸੀ ਬਾਹਰ ਦੀ।
ਅੱਛਾ, ਹੁਣ ਮੈਂ ਤੇਰੀ ਜੁੱਤੀ ਲੈਣ ਲਈ ਪਹਿਲਾਂ ਕੈਨੇਡਾ ਜਾਵਾਂ, ਉੱਥੋਂ ਡਾਲਰ ਲਿਆਵਾਂ ਤੇ ਫੇਰ ਤੈਨੂੰ ਮੈਂ ਡਾਲਰ ਦਵਾਂ।
ਨਾ ਨਾ, ਨਹੀਂ ਨਹੀਂ, ਨਾ ਡਾਲਰਾਂ ਦੀ ਲੋੜ ਹੀ ਨਹੀਂ।
ਹਾਂ,
ਤੂੰ ਏਦਾਂ ਕਰੀ, 2000 ਰੁਪਈਆ ਦੇ ਜੀ ਤਾਂ ਮੈਨੂੰ।
ਉਹ ਜਾ ਮੇਰੇ ਬਾਬਾ ਜਾ। ਉਹ ਕਿੱਥੋਂ ਕਿੱਥੋਂ ਆਈ ਆ? ਇੱਥੋਂ ਦੀ ਆ ਕਿ ਦੂਜੀ ਤੋਂ ਆਈ ਆ?
ਨਾ ਨਾ,
ਉਹ ਮੈਂ ਕਬਾੜੀਆ ਵਾਂ, ਮੈਂ ਕੋਈ ਸੈਕਿੰਡ ਹੈਂਡ ਆਈਟਮ ਥੋੜੀ ਲੈਣ ਡਿਆ।
ਵੈਸੇ ਮੈਨੂੰ ਲੱਗਦਾ ਨਹੀਂ ਤੂੰ ਕਬਾੜੀਆ, ਇੰਨਾ ਕਬਾੜ ਦਾ ਸਮਾਨ ਵਿਖਾਤਾ ਤੈਨੂੰ।
ਉਹ ਬੀਬੀ ਮੈਨੂੰ ਚੱਕਰ ਆਉਣ ਲੱਗ ਪਏ, ਉਹ ਮੈਨੂੰ ਕੋਈ ਚੱਕਰ ਆਉਣ ਲੱਗ ਪਏ, ਮੈਂ ਚੱਲਿਆ ਈ। ਕੁਛ ਹੈਗਾ ਤੇ ਦੱਸ ਦੇ ਹੋਰ।
ਨਾ ਨਾ, ਰੁਕ ਜਾ, ਆ ਲੈ ਫੜ, ਹੋਰ ਇੱਕ ਹੈਗਾ।
ਮੈਂ ਚੱਲਿਆ ਬੀਬੀ, ਮੈਂ ਤੇ ਛਡਾਈ ਹੋ ਗਿਆ।
ਆ ਲੈ ਵਾਟਰ ਕੂਲਰ, ਇਹ ਸਾਰਾ ਟੱਬਰ ਪਾਣੀ ਪੀਆ ਕਰਿਓ, ਇਹਦੇ ਵਿੱਚ ਬਰਫ਼ ਪਾ ਕੇ ਪਾਣੀ ਰੱਖਿਆ ਕਰੋ।
ਲੈ ਹੁਣ ਆ ਕੀ ਕੱਢ ਲਿਆ? ਹਾਂ, ਉਹ ਅਸੀਂ ਪਾਣੀ ਪੀਂਦੇ ਨਹੀਂ, ਤੈਨੂੰ ਲੋੜ ਆ ਪਾਣੀ ਦੀ, ਅਸੀਂ ਨਹੀਂ ਪੀਂਦੇ। ਆ ਲੈ ਲਾਂਗਾ ਮੈਂ, ਇਹ 2 ਰੁਪਏ ਦਾ ਜਾਣਾ ਈ
ਪਾਣੀ ਨਹੀਂ ਪੀਂਦੇ ਤੁਸੀਂ, ਮੂਤ ਪੀਂਦੇ ਜੋ।
ਹੈ। ਦੱਸ,
ਹੱਦ ਹੋ ਗਈ ਤੁਹਾਡੀ, ਪਾਣੀ ਪੀਂਦੀ ਸਾਰੀ ਦੁਨੀਆ।
ਉਹ ਸਾਡੇ ਘਰ ਨਲਕਾ ਲੱਗਾ, ਸਾਨੂੰ ਨੀ ਮੈਂ ਕਬਾੜ ਚ ਵੇਚਣਾ। ਉਹ ਜਿੰਨੇ ਦਾ ਪਲਾਸਟਿਕ ਵਿਕੂ ਤੈਨੂੰ ਮੈਂ ਦੇ ਦੂੰ। ਕਿੱਥੋਂ ਆ ਗਈ ਬੀਬੀ ਤੂੰ, ਮੈਨੂੰ ਸਮਝ ਨਹੀਂ ਆਉਂਦੀ ਤੇਰੀ। ਆ ਤੇਰਾ ਠੀਕ ਆ,
ਮੇਰਾ ਤਾਂ ਠੀਕ ਆ, ਮੈਨੂੰ ਤਾਂ ਤੇਰਾ ਲੱਗਦਾ ਖਰਾਬ ਹੋ ਗਿਆ।
ਮੈਂ ਚੱਲੇ। ਹੈਗਾ ਕੁਛ ਕਿ ਨਹੀਂ?
ਹੁਣ ਨਿਕਲ ਜਾ ਤੂੰ।
ਆ ਮੈਂ ਤੱਕੜੀ ਲਿਆਉਣਾ ਤੇ ਆ ਤੇਰੇ ਸਾਰੇ ਨਾ ਮੈਂ ਦੱਸਾਂ, ਇਹ 10 ਕੁ 15 ਕੁ ਰੁਪਈਏ ਬਣਨੇ ਈ। ਦਵਾਂ?
ਨੋਟ ਕਰ ਕਿੰਨੇ ਕਿੰਨੇ ਹੋ ਗਏ। 2000 ਰੁਪਈਆ ਇਹਦਾ ਹੋ ਗਿਆ।
ਬੱਲੇ ਬੱਲੇ ਬੱਲੇ।
ਦੋ ਇਹਦਾ, ਤੈਨੂੰ ਮੈਂ ਹਜ਼ਾਰਾਂ ਦੀਆਂ ਦੱਸੀਆਂ ਸੀ।
ਬੱਲੇ ਬੱਲੇ।
1500 ਇਹਦਾ ਹੋ ਗਿਆ।
ਬੱਲੇ ਬੱਲੇ ਬੱਲੇ। ਆ ਵੀ ਤੇਰਾ ਰਹਿ ਗਈ ਆ, ਥੱਲੇ ਲਾ ਲਾ, ਇਹ ਵੀ ਮੇਰੇ ਕੋਲ 500-700 ਦਾ ਹੋਣਾ।
ਨਾ ਨਾ, ਸਾਰਾ ਪਾ ਕੇ 2000 ਰੁਪਈਏ ਦਾ।
ਉਹ ਜਾ।
ਓਏ ਸੱਲਾ ਨਾਲ ਵੀ ਚੱਲ ਜਾਂਦਾ ਈ ਓ।
ਇਹ ਨਾ ਮੇਰਾ ਬੀਪੀ ਵੈਸੇ ਹੀ ਹਾਈ ਹੋ ਗਿਆ ਈ, ਤੇ ਤੂੰ ਆਪਣਾ ਨਾਪ।
ਓਹੋ, ਬੀਪੀ ਹਾਈ ਹੋ ਗਿਆ ਨਾ? ਆ ਵੇਖਿਆ, ਤੈਨੂੰ ਹੁਣੇ ਲੋੜ ਪੈ ਗਈ ਓ।
ਆ ਲੈ ਫੜ। ਉਹ ਨਹੀਂ।
ਉਹ ਫੜ, ਫੜ।
ਮੈਨੂੰ ਨਹੀਂ ਚਾਹੀਦਾ ਬਾਬਾ, ਮੈਂ ਚੱਲੇ। ਕਿੱਥੋਂ ਟੱਕਰ ਗਈ ਉਹ ਅੱਜ, ਚੰਗੀ ਹਜ਼ਾਰਾਂ ਦੀ ਕਮਾਈ ਕੀਤੀ ਹੋਏ ਨੇ। ਚੱਲ ਮਣਾ ਕਿਤੇ ਹੋਰ ਫੇਰੀ ਲਾਈਏ।
ਮੈਂ ਸੋਚਿਆ ਸੀ ਪਤਾ ਨਹੀਂ ਕਿੱਦਾਂ ਦਾ ਸੀ ਓਏ, ਮੈਂ ਸੋਚਿਆ ਸੀ ਹਜ਼ਾਰਾਂ ਰੁਪਏ ਕਮਾ ਲੈਣੇ ਆ। ਚੱਲ ਛੱਡ ਹੁਣ, ਚਲੋ। ਟਿਚਕੂ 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 ਟਿਚਕੂ। ਕਿੱਦਾਂ ਰਹੀ ਫਿਰ ਕਬਾੜੀਏ ਨਾਲ ਗੱਲਬਾਤ? ਦੱਸਿਓ ਤੁਸੀਂ ਸਾਰੇ ਜਣੇ।
J Star.